ਇੱਕ ਪਾਸੇ ਪੂਰਾ ਦੇਸ਼ ਲੋਹੜੀ ਦੇ ਤਿਉਹਾਰ ਨੂੰ ਮਨਾ ਰਿਹਾ, ਪਰ ਦੂਸਰੇ ਪਾਸੇ ਕਿਸਾਨ ਨੇ ਅੱਜ ਵੀ ਸੜਕਾਂ ਤੇ ਨੇ ਔਰ ਖੇਤੀ ਕਾਨੂੰਨਾਂ ਦੀਆਂ ਕਾਪੀਆਂ ਸਾੜਦੇ ਹੋਏ ਕਿਸਾਨ ਨੇ ਉਹ ਨਜ਼ਰ ਆ ਰਹੇ ਨੇ। ਇਸ ਵੇਲੇ ਡੀਸੀ ਦਫ਼ਤਰ ਦੇ ਬਾਹਰ ਮੇਨ ਸੜਕ ਦੇ ਉੱਤੇ ਕਿਸਾਨ ਨੇ ਔਰ ਖੇਤੀ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ।
ਲੋਹੜੀ ਦਾ ਤਿਉਹਾਰ ਹੀ ਇਹ ਕਹਿੰਦਾ
ਪ੍ਰਧਾਨ ਜੀ, ਕੀ ਕਹਿਣਾ ਕਹੋ ਚਾਹੋਗੇ, ਅੱਜ ਲੋਹੜੀ ਦੇ ਤਿਉਹਾਰ ਤੇ ਤੁਸੀਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹੈ। ਅੱਜ ਜੋ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਇਹ ਜੋ ਦੋ ਮੋਰਚੇ ਸ਼ੰਭੂ ਔਰ ਖਨੌਰੀ ਤੇ ਮੋਰਚਾ ਲਾਇਆ ਹੋਇਆ, ਅੱਜ ਪੂਰੇ ਗਿਆਰਾਂ ਮਹੀਨੇ ਹੋ ਗਏ ਉਹਨਾਂ ਨੂੰ ਜਾਲ ਵੀ ਲੜਾਈ ਦੇ ਵਿੱਚ ਪਏ ਹੋਏ ਆ। ਸਰਕਾਰ ਵੱਲੋਂ ਜਿਹੜੀਆਂ ਰਹਿੰਦੀਆਂ ਮੰਗਾਂ, ਭਾਵੇਂ ਐਮਐਸਪੀ ਦਾ ਮਾਮਲਾ ਜਾਂ ਹੋਰ ਮੰਗਾਂ ਹੈ, ਉਹਨਾਂ ਨੂੰ ਲਾਗੂ ਕਰਾਉਣ ਦਾ ਮਾਮਲਾ ਹੈ। ਸਰਕਾਰ ਵੱਲੋਂ ਦੋ ਉਲਟ ਪੈਂਤੜਾ ਲੈਂਦਿਆਂ ਹੋਇਆਂ ਖੇਤੀ ਮੰਡੀਕਰਨ ਦੀ ਨੀਤੀ ਦਾ ਜਿਹੜਾ ਖਰੜਾ ਹੈ ਸੂਬਾ ਸਰਕਾਰਾਂ ਨੂੰ ਭੇਜਤਾ, ਜਿਹੜਾ ਉਹੀ ਜੇ ਕਹਿਣਾ ਹੋਵੇ ਜਿਹੜੇ ਕਾਲੇ ਕਾਨੂੰਨ ਪਹਿਲਾਂ ਰੱਦ ਕਰਵਾ ਕੇ ਆਏ ਅਸੀਂ ਜਾਨ ਹੁਲਮੀ ਲੜਾਈ ਲੜ ਕੇ, ਜਿਹਦੇ 'ਚ ਸਾਢੇ ਸੱਤ ਸੌ ਦੇ ਲਗਭਗ ਸਾਡੀਆਂ ਕੁਰਬਾਨੀਆਂ ਹੋਈਆਂ, ਉਸੇ ਦਾ ਰੂਪ ਬਦਲ ਕੇ ਸੂਬਿਆਂ ਨੂੰ ਕਹਿਤਾ ਵੀ ਆਹ ਚੱਕੋ ਖੇਤੀ ਨੀਤੀ ਖਰੜਾ, ਆਹ ਲਾਗੂ ਕਰੋ। ਉਸ ਖੇਤੀ ਨੀਤੀ ਦੀ ਜਿਹੜੀਆਂ ਕਾਪੀਆਂ ਸਾੜਨ ਦਾ ਸੱਦਾ ਆਇਆ ਹੋਇਆ ਹੈ, ਇਧਰੋਂ ਐਸਕੇਐਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਐਸਕੇਐਮ ਦਾ ਹਿੱਸਾ, ਉਹਨਾਂ ਸਾਰਿਆਂ ਵੱਲੋਂ ਸੱਦਾ ਵੀ ਅੱਜ ਤਹਿਸੀਲ ਪੱਧਰਾਂ ਤੇ ਇਕੱਠੇ ਹੋ ਕੇ ਇਹ ਕਾਪੀਆਂ ਸਾੜੋ। ਉਹਦੇ ਤਹਿਤ ਇਧਰ ਬਠਿੰਡਾ ਜ਼ਿਲ੍ਹੇ ਅੰਦਰ ਅਸੀਂ ਵੀ ਚਾਰ ਥਾਵਾਂ ਤੇ, ਕਿਉਂਕਿ ਚਾਰ ਤਹਿਸੀਲਾਂ ਬਠਿੰਡੇ ਜ਼ਿਲ੍ਹੇ 'ਚ ਹੈ, ਅੱਡ ਅੱਡ ਸਾਰੀਆਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਸਾਂਝੇ ਤੌਰ ਤੇ ਇਹ ਕਾਪੀਆਂ ਨੂੰ ਅਸੀਂ ਸਾੜ ਰਹੇ ਹਾਂ।
ਜੇਕਰ ਗੱਲ ਕੀਤੀ ਜਾਵੇ, ਅੱਜ ਤਿਉਹਾਰ ਹੈ, ਸਾਰੇ ਦੇਸ਼ ਦੇ ਵਿੱਚ ਖੁਸ਼ੀਆਂ ਦੇ ਪਲ ਜਿਹੜੇ ਹੈਗੇ ਹੈਗੇ ਮਨਾਏ ਜਾ ਰਹੇ ਨੇ, ਪਰ ਦੂਸਰੇ ਪਾਸੇ ਤੁਸੀਂ ਸੜਕਾਂ ਤੇ।
ਦੇਖੋ, ਇਹ ਤਿਉਹਾਰ ਨੂੰ ਸਮਰਪਿਤ ਹੈ ਸਾਡਾ ਲੋਹੜੀ ਦਾ ਤਿਉਹਾਰ। ਲੋਹੜੀ ਦੇ ਤਿਉਹਾਰ ਤੇ ਬਹੁਤ ਤਰ੍ਹਾਂ ਦੁੱਲੇ ਭੱਟੀ ਨੂੰ ਵੀ ਗਾਇਆ ਜਾਂਦਾ ਹੈ, ਲੋਕਾਂ ਦੀ ਗਾਥਾ ਗਾਈ ਜਾਂਦੀ ਹੈ। ਇਸੇ ਤਰ੍ਹਾਂ ਸਾਡੀਆਂ ਮਾਈਆਂ, ਇੱਕ ਸਾਡੇ ਪੰਜਾਬੀ ਸੱਭਿਆਚਾਰ ਦਾ ਅੰਗ ਹੈ ਵੀ ਉੱਥੇ ਤਿਲ ਸਿੱਟ ਕੇ ਲੋਹੜੀ ਦੇ ਵਿੱਚ ਇੱਕ ਗੀਤ ਗਾਉਂਦੀਆਂ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਅਸਲ ਸਾਡਾ ਦਲਿੱਦਰ ਇਹ ਹੈ, ਆਹ ਕਾਪੀਆਂ ਅਸੀਂ ਅੱਜ ਅਗਨੀ ਭੇਟ ਕਰਕੇ ਇਹ ਗੀਤ ਗਾਉਣਾ ਵੀ ਅਸਲ ਦਲਿੱਦਰ ਸਾਡੇ ਬੱਚਿਆਂ ਦਾ ਭਵਿੱਖ, ਸਾਡਾ ਸਾਡੇ ਜਿਹੜੇ ਜਿੰਨੇ ਅਦਾਰੇ ਆ ਉਹਨਾਂ ਦਾ ਉਜਾੜਾ ਕਰਨਾ ਇਹਨੇ, ਸਾਡੀ ਖੇਤੀ ਨੂੰ ਉਜਾੜਨਾ, ਮੰਡੀਆਂ ਨੂੰ ਉਜਾੜਨਾ, ਹੋਰ ਕਾਰੋਬਾਰ ਤਬਾਹ ਕਰਨੇ ਆ। ਇਸ ਕਰਕੇ ਅਸੀਂ ਉਹ ਗੀਤ ਨਾਲ ਜੋੜਦੇ ਹੋਏ ਲੋਹੜੀ ਦੇ ਨਾਲ ਜੋੜਿਆ ਹੋਇਆ ਹੈ। ਇਹ ਸਾਡੇ ਕਿਰਤੀ ਲੋਕਾਂ ਦੇ ਪੱਖ ਦੀ ਗੱਲ ਹੈ ਇਹ।
ਤੁਸੀਂ ਅੱਜ ਇਹ ਅ, ਪੱਤਰੀਆਂ ਫੂਕ ਰਹੇ ਹੋ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਕੇਂਦਰ ਸਰਕਾਰ ਵੱਲੋਂ ਜੋ ਖੇਤੀ ਖਰੜੇ ਦੀਆਂ ਨੀਤੀਆਂ ਦੇ ਤੌਰ ਤੇ ਸਟੇਟ ਸਰਕਾਰਾਂ ਨੂੰ ਜੋ ਡਰਾਫਟ ਭੇਜਿਆ ਗਿਆ ਹੈ, ਉਸ ਨੂੰ ਰੱਦ ਕਰਨ ਦੇ ਵਾਸਤੇ, ਸਰਕਾਰ ਤੇ ਦਬਾਅ ਪਾਉਣ ਵਾਸਤੇ ਇਹ ਉਸ ਖਰੜੇ ਦੀਆਂ ਕਾਪੀਆਂ ਸਾੜ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਦੇ ਵਿੱਚ ਜੋ ਖੇਤੀ ਮੰਤਰੀ ਹੈ ਖੁੱਡੀਆਂ, ਉਸ ਦੇ ਨਾਲ ਮੀਟਿੰਗ ਕਰਕੇ ਅਸੀਂ ਮੰਗ ਕੀਤੀ ਸੀ ਵੀ ਇਸ ਦੇ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਤੇ ਇਸ ਨੂੰ ਰੱਦ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ, ਕਿਉਂਕਿ ਇਹ ਉਹੀ ਕਾਨੂੰਨ ਨੇ ਜਿਹੜੇ ਤਿੰਨ ਖੇਤੀ ਬਿੱਲ ਪਹਿਲਾਂ ਆਏ ਸੀ ਦੋ ਹਜ਼ਾਰ ਵੀਹ ਦੇ ਵਿੱਚ ਤੇ ਉਹਨਾਂ ਨੂੰ ਮੁੜ ਕੇਂਦਰ ਸਰਕਾਰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਅਸੀਂ ਉਹ ਲਾਗੂ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ ਇੰਨੇ ਦਿਨ ਬੀਤ ਗਏ, ਹਜੇ ਤੱਕ ਉਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਨਹੀਂ ਬੁਲਾਇਆ। ਅੱਜ ਅਸੀਂ ਫੇਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸੈਸ਼ਨ ਬੁਲਾ ਕੇ ਜਿਹੜੇ ਇਹ ਡਰਾਫਟ ਖਰੜਾ ਹੈ, ਇਸ ਨੂੰ ਰੱਦ ਕੀਤਾ ਜਾਵੇ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ?
ਅੱਜ ਅਸੀਂ ਇਹ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੈ, ਜੋ ਉਹ ਤਹਿਸੀਲ ਪੱਧਰ ਤੇ, ਬਲਾਕ ਪੱਧਰ ਤੇ, ਵੱਖ-ਵੱਖ ਥਾਵਾਂ ਤੇ ਸਾਥੀ ਸਾਰੇ ਇਕੱਠੇ ਹੋ ਕੇ ਉਹ ਡਰਾਫਟ ਖਰੜੇ ਦੀਆਂ ਜੋ ਕਾਪੀਆਂ ਨੇ, ਇਹਨਾਂ ਨੂੰ ਉਹ ਸਾੜ ਕੇ ਪ੍ਰਦਰਸ਼ਨ ਕਰ ਰਹੇ ਨੇ।